ਕਾਰਾਂ ਕਿਵੇਂ ਰਹਿਣਗੀਆਂ ਬਾਈ ਸਭ ਤੋਂ ਪਹਿਲਾਂ?
ਕਾਰਾਂ ਬਿਲਕੁਲ ਨਵੀਆਂ ਹੋਣਗੇ ਵੀਰੇ, ਆਪਣੀ ਕਾਰ ਕਦੇ ਵੀ ਕੋਈ ਵੀ ਐਕਸੀਡੈਂਟ ਨਹੀਂ ਮਿਲੂਗੀ, ਉਹ ਗਾਰੰਟੀ ਹੋਊ, ਆਪਾਂ ਲਿਖਤੀ ਦੇ ਰੂਪ 'ਚ ਦੇ ਦਾਂਗੇ।
ਠੀਕ ਹੈ ਜੀ,
ਆ ਐਵਰੇਜ ਪੱਖੋਂ ਬਾਈ ਚੌਵੀ ਪੱਚੀ ਦੀ ਐਵਰੇਜ ਆ।
ਠੀਕ ਹੈ। ਐਵਰੇਜ ਪੱਖੋਂ ਕਿਵੇਂ ਬਾਈ? ਠੀਕ ਆ ਬਾਈ, ਜਿਹੜੇ ਵੀਰ ਕਹਿੰਦੇ ਨੇ ਕਿ ਹਨਾ ਬਈ ਘੱਟ ਖਰਚੇ ਵਾਲੀ ਕਾਰ ਲੈਣੀ ਆ ਤਾਂ ਆਹ ਲੈ ਜਾਓ।
ਹਾਂ, ਚੱਲੀ ਚੌਵੀ ਹਜ਼ਾਰ ਪੰਜ ਸੌ ਕੁਛ, ਕੰਪਨੀ ਰਿਕਾਰਡ ਨਾਲ ਹੀ ਆ, ਨਾਲ ਦੀ ਟਾਇਰ ਨੇ।
ਠੀਕ ਹੈ ਜੀ।
ਮੇਰੀ ਪਰਸਨਲ ਕਾਰ ਆ ਇਹ ਬਾਈ,
ਆਹ ਕਾਰ ਬਾਈ ਤੁਹਾਨੂੰ ਜਮਾ ਸਸਤੇ 'ਚ ਦੇ ਕੇ ਜਾਵਾਂਗੇ, ਆਹ ਰੇਟ ਤੁਹਾਨੂੰ ਮਿਲਣਾ ਵੀ ਨਹੀਂ ਕਿਤੋਂ ਨਾ ਬਾਈ।
ਕਿਤੇ ਨਹੀਂ ਮਿਲਣਾ ਬਾਈ, ਆਲਟੋ ਵੀ ਨਹੀਂ ਮਿਲਣੀ
ਠੀਕ। ਲੈ ਮਿੱਤਰੋ, ਜਿਹੜੇ ਵੀਰ ਕਾਰਾਂ ਖਰੀਦਣ ਦੇ ਸ਼ੌਕੀਨ ਨੇ ਨਾ ਬਾਈ ਜੀ, ਅੱਜ ਉਹਨਾਂ ਵਾਸਤੇ ਇਹ ਵੀਡੀਓ ਹੈਗੀ। ਪਿੰਡ ਲਦਾਲ ਦੇ ਵਿੱਚ ਖੜਿਆ ਬਾਈ ਸੰਦੀਪ ਕੋਲੇ, ਕਰਦੇ ਆ ਗੱਲਬਾਤ, ਵੀਡੀਓ ਨੂੰ ਜਰੂਰ ਦੇਖਿਓ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਸੰਦੀਪ, ਠੀਕ ਹੋ ਬਾਈ ਜੀ?
ਬਾਈ। ਸਤਿ ਸ੍ਰੀ ਅਕਾਲ, ਹੋ ਠੀਕ ਹੋ? ਵਧੀਆ, ਠੀਕ ਆ ਬਾਈ। ਸਤਿ ਸ੍ਰੀ ਅਕਾਲ ਸਾਰੇ ਦੇਖਣ ਵਾਲੇ ਵੀਰਾਂ ਭੈਣਾਂ ਨੂੰ।
ਠੀਕ ਹੈ ਬਾਈ ਜੀ। ਮੇਨ ਲੋਕੇਸ਼ਨ ਦੱਸ ਦੇ ਬਾਈ ਸਭ ਤੋਂ ਪਹਿਲਾਂ ਆਪਾਂ ਕਿੱਥੇ ਖੜਾਂਗੇ।
ਬਾਈ ਡਿਸਟ੍ਰਿਕਟ ਸੰਗਰੂਰ, ਲਹਿਰਾ ਗਾਗਾ ਸ਼ਹਿਰ ਆ, ਲਦਾਲ ਪਿੰਡ ਆ।
ਠੀਕ ਹੈ ਜੀ, ਠੀਕ ਹੈ ਜੀ,
ਸੁਨਾਮ ਤੋਂ ਜਾਖਲ ਰੋਡ ਤੇ ਆਉਂਦਾ ਲਹਿਰਾ ਗਾਗਾ, ਪਿੰਡ ਲਦਾਲ ਆਪਣੇ।
ਠੀਕ ਹੈ ਜੀ, ਠੀਕ ਹੈ ਜੀ। ਕਾਰਾਂ ਕਿਵੇਂ ਰਹਿਣਗੀਆਂ ਬਾਈ ਸਭ ਤੋਂ ਪਹਿਲਾਂ?
ਕਾਰਾਂ ਬਿਲਕੁਲ ਨਵੀਆਂ ਹੋਣਗੇ ਵੀਰੇ, ਆਪਣੀ ਕਾਰ ਕਦੇ ਵੀ ਕੋਈ ਵੀ ਐਕਸੀਡੈਂਟ ਨਹੀਂ ਮਿਲੂਗੀ, ਉਹ ਗਾਰੰਟੀ ਹੋਊ, ਆਪਾਂ ਲਿਖਤੀ ਦੇ ਰੂਪ 'ਚ ਦੇ ਦਾਂਗੇ।
ਠੀਕ ਹੈ ਜੀ,
ਠੀਕ ਆ, ਕਾਗਜ਼ ਪੱਤਰਾਂ ਦੀ ਹਰ ਪੱਲੇ ਦੀ ਪੂਰੀ ਹੋਊ, ਕਾਗਜ਼ ਪੱਤਰ 'ਚ ਕੋਈ ਦਿੱਕਤ ਆ ਜੇ ਚਾਹੇ ਦਸ ਸਾਲਾਂ ਬਾਅਦ ਖੜਾ ਜਾਊ ਗੱਡੀ।
ਠੀਕ ਆ ਬਾਈ ਜੀ, ਠੀਕ ਹੈ, ਠੀਕ ਹੈ ਬਾਈ ਜੀ। ਇਹੋ ਜਿਹੀਆਂ ਕਾਰਾਂ ਦੇ ਰੇਟ ਮਿਲਣਗੇ ਤਕਰੀਬਨ, ਤੁਸੀਂ ਜਾਈ ਜਿੱਥੋਂ ਮਰਜ਼ੀ ਪਤਾ ਕਰਕੇ ਆ ਜਾਓ, ਤੁਹਾਨੂੰ ਇਹ ਤੋਂ ਸਸਤੀਆਂ ਕਿਤੋਂ ਨਹੀਂ ਮਿਲਣੀਆਂ। ਸਭ ਤੋਂ ਪਹਿਲਾਂ ਸੇਲ ਬਾਰੇ ਗੱਲਬਾਤ ਕਰਦੇ ਆ, ਕੰਡੀਸ਼ਨ ਕਿਵੇਂ ਬਈ ਰਹੂ ਕੇਰ ਦੀ ਕਾਰ ਦੀ?
ਕੰਡੀਸ਼ਨ ਕੋਈ ਐਕਸੀਡੈਂਟ ਨਹੀਂ ਵੀਰੇ, ਆਹ ਮਗਰਾੜ ਪੇਂਟ ਆ, ਠੀਕ ਹੈ ਨਾ?
ਠੀਕ ਹੈ ਜੀ, ਠੀਕ ਹੈ ਜੀ।
ਤੇ ਦੋ ਹਜ਼ਾਰ ਬਾਈ ਮੈਂ ਧਵਾਈ ਵੀ ਨਹੀਂ, ਰਬਿੰਗ ਪਾਲਿਸੀ ਦਾ ਦੂਰ ਦੀ ਗੱਲ ਆ, ਧਵਾਈ ਵੀ ਨਹੀਂ, ਕੋਈ ਨਹੀਂ ਧਵਾਈ ਕੱਪੀ ਆਪਾਂ ਨੇ।
ਦੱਸ ਕੇ ਦੇਵੋਗੇ ਜਿਹੜੀ ਚੀਜ਼ ਹੈਗੀ ਆ। ਠੀਕ ਹੈ, ਤਬਾਹੀ ਵੀ ਨਹੀਂ ਹੈਗੀ, ਪਰ ਬਾਕੀ ਬਈ ਜਿੰਨੀਆਂ ਕਾਰਾਂ ਹੈਗੀਆਂ ਨੇ ਕੋਈ ਪਾਲਸ਼ ਨਹੀਂ ਮਾਰੀ ਕਿਸੇ ਕਾਰ ਤੇ ਵੀ ਹਨਾ।
ਜਿਵੇਂ ਦੀ ਕੰਪਨੀ ਦੀ ਹੈਗੀ ਆ, ਜਿਹੇ ਜਿਹੇ ਧੋਤੇ ਸਮਾਰੀ ਜਿੰਨੇ ਕਾਗਜ਼ ਨੇ ਹੈਗੇ ਨੇ ਉਹੀ ਜੀ ਉਹ ਆ।
ਠੀਕ ਹੈ, ਠੀਕ
ਕਾਰ ਨਵੀਂ ਮਿਲੂਗੀ, ਡੀਜ਼ਲ ਆ, ਇੰਜਨ ਗੇਅਰ ਦੀ ਗਾਰੰਟੀ ਹੋਊ, ਡੀਜ਼ਲ ਤੇ ਡਿਜ਼ਾਇਰ ਦਾ ਇੰਜਨ ਆਇਆ ਬਾਈ ਇਹ ਚ ਦੋ ਹਜ਼ਾਰ ਪੰਦਰਾਂ, ਠੀਕ ਹੈ ਨਾ?
ਠੀਕ ਹੈ। ਕਾਰ ਚੰਗੀ ਮਿਲੂਗੀ, ਇੰਜਨ ਗੇਅਰ ਦੀ ਚੰਗੀ ਮਿਲੂਗੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਐਨ ਓ ਸੀ ਦੀ ਮਾਨ ਸੌਰੀ ਪਟਿਆਲੇ ਦੀ ਆ।
ਠੀਕ ਹੈ। ਐਵਰੇਜ ਪੱਖੋਂ ਕਿਵੇਂ ਬਾਈ?
ਐਵਰੇਜ ਪੱਖੋਂ ਬਾਈ ਚੌਵੀ ਪੱਚੀ ਦੀ ਐਵਰੇਜ ਆ।
ਠੀਕ ਆ ਬਾਈ, ਜਿਹੜੇ ਵੀਰ ਕਹਿੰਦੇ ਨੇ ਕਿ ਹਨਾ ਬਈ ਘੱਟ ਖਰਚੇ ਵਾਲੀ ਕਾਰ ਲੈਣੀ ਆ ਤਾਂ ਆਹ ਲੈ ਜਾਓ।
ਹਾਂ,
ਰੇਟ ਕੀ ਰਹੂਗਾ ਬਾਈ ਇਹਦਾ?
ਏ ਬੀ ਐਸ ਬ੍ਰੇਕ ਆ ਜੇ। ਗੱਡੀ ਦੇ ਦਾਂਗੇ ਵੀਰੇ ਆਪਾਂ ਇਹ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ, ਸੱਤਰ ਹਜ਼ਾਰ ਰੁਪਏ ਦੀ।
ਇੱਕ ਲੱਖ ਸੱਤਰ ਹਜ਼ਾਰ ਦੀ ਮਾਨਤਾਨ ਹੋ ਜਾਊਗਾ ਬਾਈ ਜੀ। ਤੇ ਅਗਲੀ ਇਹ ਹੈ ਕਿ ਬਾਈ ਜੀ ਸਵਿਫਟ।
ਦੋ ਹਜ਼ਾਰ ਬਾਰਾਂ ਪੈਟਰੋਲ, ਸੀ ਐਨ ਜੀ ਲੱਗੀ ਆ, ਪੇਪਰਾਂ ਤੇ ਹੈ ਨਹੀਂ, ਵੀ X I ਆ, ਵਿੰਡੋ ਪਾਵਰ, ਚਾਰੇ ਪੰਜੇ ਟਾਇਰ ਨਵੇਂ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਗੱਡੀ ਦੇ ਦਾਂਗੇ ਵੀਰੇ ਇੱਕ ਲੱਖ ਪਚੱਤਰ ਹਜ਼ਾਰ ਰੁਪਏ ਦੀ।
ਇੱਕ ਲੱਖ ਪਚੱਤਰ ਹਜ਼ਾਰ ਦੀ ਕੰਡੀਸ਼ਨ ਦੀ ਫੁੱਲ ਚੰਗੀ ਕਾਰ ਹੈਗੀ ਮਿੱਤਰੋ, ਦੇਖ ਸਕਦੇ ਹੋਗੇ। ਤੇ ਮਾਨਤਾਨ ਹੋ ਜੂ ਬਾਈ।
ਮਾੜਾ ਮੋਟਾ ਬਾਈ, ਇੱਕ ਲੰਮਾ ਚੌੜਾ ਫਰਕ ਨਹੀਂ ਹੋਣਾ ਕਿਸੇ ਵੀ ਗੱਡੀ ਦਾ, ਮਾਨ ਤਾਂ ਨਹੀਂ ਹੋਊਗਾ।
ਠੀਕ ਹੈ ਵੀ, ਮਤਲਬ ਇਹ ਨਹੀਂ ਹੋਊਗਾ ਬਈ ਪੰਦਰਾਂ ਤੋਂ ਵੀਹ ਹਜ਼ਾਰ ਘੱਟ ਜੂਗਾ ਨਾ।
ਹਾਂ, ਨਾ ਨਾ ਨਾ, ਮਾਨ ਤਾਂ ਨਹੀਂ ਹੋਊਗਾ ਇਸ ਗੱਡੀਆਂ ਦਾ।
ਠੀਕ ਆ ਬਾਈ ਜੀ। ਤੇ
ਇਹ ਆ ਗਈ ਜੀ ਦੋ ਹਜ਼ਾਰ ਗਿਆਰਾਂ ਮਾਡਲ ਆ, ਅਠਵੰਜਾ ਅਠਤਾਲੀ ਹਜ਼ਾਰ ਸੌਰੀ ਓਰੀਜਨਲ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਆ, ਟਾਇਰ ਨਾਲ ਦੇ ਨੇ, ਤਾਕੀਆਂ ਦੇ ਥੱਲੜੇ ਪਾਸੇ ਇੰਨੀ ਇੰਨੀ ਜਾਰ ਆਈ ਹੋਈ ਆ ਬਾਈ, ਉਹ ਕਹਿ ਕੇ ਦੇਉ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲੈ ਮਿੱਤਰੋ, ਇਹ ਹੁੰਦਾਗਾ ਬਾਈ ਜੀ ਗਾਰੰਟੀ ਵਾਲਾ ਕੰਮ ਬਾਈ ਜੀ।
ਠੀਕ ਹੈ ਨਾ? ਗੱਡੀ ਦੇ ਦਾਂਗੇ ਵੀਰੇ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ, ਪੈਂਤੀ ਹਜ਼ਾਰ ਦੀ, ਬਿਲਕੁਲ ਓਰੀਜਨਲ ਆ ਜੀ।
ਠੀਕ ਹੈ ਬਾਈ ਜੀ। ਇੱਕ ਲੱਖ ਪੈਂਤੀ ਹਜ਼ਾਰ ਦੀ ਕੰਡੀਸ਼ਨ ਦੀ ਬਾਈ ਚੰਗੀ ਕਾਰ ਹੈਗੀ।
ਆ ਆ ਗਈ ਦੋ ਹਜ਼ਾਰ ਤੇਰਾਂ ਜੀ, ਤਰਾਨਵੇਂ ਚੁਰਾਨਵੇਂ ਹਜ਼ਾਰ ਓਰੀਜਨਲ ਚੱਲੀ ਹੋਈ ਆ।
ਤੇ ਆਹ ਰੋ ਬਾਈ। ਠੀਕ ਹੈ ਜੀ, ਠੀਕ ਹੈ ਜੀ,
ਗੱਡੀ ਦੇ ਦਾਂਗੇ ਇਹ ਵੀ ਵੀ X I ਆ ਜੀ ਇੱਕ ਲੱਖ ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਦੀ।
ਠੀਕ ਹੈ। ਇੱਕ ਲੱਖ ਪੈਂਹਠ ਹਜ਼ਾਰ ਦੀ, ਨਾਲੇ ਫੈਮਿਲੀ ਕਾਰ ਹੈ ਨਾ ਬਾਈ।
ਹਾਂਜੀ ਬਾਈ, ਘੱਟ ਖਰਚੇ ਵਾਲੀ ਆ
ਠੀਕ ਹੈ, ਨਾਲੇ ਘੱਟ ਖਰਚੇ ਵਾਲੀ। ਤੇ ਲੋ ਮਿੱਤਰੋ, ਅੱਗੇ ਦਿਖਾਉਣੇ ਆਗੇ ਤੁਹਾਨੂੰ ਬਾਈ ਜੀ ਅੱਜ ਕੱਲ ਦੀ ਬ੍ਰਾਂਡ ਕਾਰ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਹੈ ਸਾਡੇ ਵਾਸਤੇ ਇਟਿਓਜ਼ ਲੈ ਕੇ ਆਇਓ, ਤੇ ਇਟਿਓਜ਼ ਹੀ ਲੈ ਕੇ ਆਏਂਗੇ। ਤੇ ਇਹ ਮਾਡਲ ਬਾਈ?
ਵੀਰੇ। ਮਾਡਲ ਦੋ ਹਜ਼ਾਰ ਗਿਆਰਾਂ, ਚੱਲੀ ਚੌਵੀ ਹਜ਼ਾਰ ਪੰਜ ਸੌ ਕੁਛ ਕੰਪਨੀ ਰਿਕਾਰਡ ਨਾਲ ਹੀ ਆ, ਨਾਲ ਦੀ ਟਾਇਰ ਨੇ।
ਠੀਕ ਹੈ ਜੀ, ਠੀਕ ਹੈ ਜੀ।
ਮੇਰੀ ਪਰਸਨਲ ਕਾਰ ਆ ਇਹ ਬਾਈ,
ਠੀਕ ਹੈ। ਲੋ ਮਿੱਤਰੋ, ਪਰਸਨਲ ਕਾਰ ਇਹ ਸੇਲ ਕਾਹਤੋਂ ਕਰਤੀ ਬਈ?
ਬਸ ਉਹੀ ਮੂਡ ਬਣ ਗਿਆ ਯਾਰ ਵੀ ਕਰ ਦੇਣਾ, ਚੱਲ ਮੇਰੀ ਵੱਡੀ ਲੈਣ ਦੀ ਸਲਾਹ ਸੀ।
ਠੀਕ ਆ ਬਾਈ ਜੀ, ਕੰਡੀਸ਼ਨ ਚੈੱਕ ਕਰ ਸਕਦੇ ਬਈ, ਕੰਡੀਸ਼ਨ ਦੀ ਚੰਗੀ ਹੈਗੀ।
ਹੂੰ ਅੱਜ ਤੱਕ ਕਿਸੇ ਵੀ ਵੀਡੀਓ 'ਚ ਦਿਖਾਈ ਨਹੀਂ ਮੈਂ, ਅੱਜ ਦਿਖਾ ਰਿਹਾ ਬਾਈ।
ਠੀਕ ਹੈ ਬਾਈ। ਇੰਜਨ ਗੇਅਰ ਦੀ ਬਾਈ ਤੁਹਾਡੇ ਵੱਲੋਂ ਚੱਲੀ ਆ?
ਬਾਈ ਨਵੀਂ ਸਾਰੇ ਪਾਸੇ ਦੀ ਗਾਰੰਟੀ ਦੇਊਂ, ਸਾਰੇ ਓਨੀ ਕੰਪਨੀ ਨੇ ਗਾਰੰਟੀ ਨਹੀਂ ਦੇਣੀ ਜਿੰਨੀ ਮੈਂ ਦੇ ਦੂੰ ਇਹਦੀ।
ਠੀਕ ਹੈ, ਸਾਰੇ ਪਾਸੇ ਦੀ। ਠੀਕ ਆ ਬਾਈ, ਜਿੰਨੀ ਚੱਲੀ ਹੋਈ ਓਰੀਜਨਲ ਚੱਲੀ ਹੋਈ ਬਾਈ, ਜਿੰਨੀ ਟੱਚਿੰਗ ਹੈਗੀ ਹੈਗੀ, ਮਤਲਬ ਜਿੰਨੇ ਸਕ੍ਰੈਚ ਹੈਗੇ ਨੇ ਸਾਰੇ ਓਰੀਜਨਲ ਨੇਗੇ।
ਪੇਂਟ ਕਿਤੇ ਨਹੀਂ, ਸਕ੍ਰੈਚ ਆ ਜੋ ਸਕ੍ਰੈਚ ਨੇ, ਪੇਂਟ ਕਿਤੇ ਨਹੀਂ।
ਠੀਕ ਆ ਬਾਈ ਜੀ।
ਆਹੀ ਦੋ ਨੇ ਬਸ, ਇੱਕ ਆਹ ਇੱਕ ਆਹ, ਹੋਰ ਕਿਤੇ ਵੀ ਸਕ੍ਰੈਚ ਨਹੀਂ ਗੱਡੀ ਦੇ।
ਠੀਕ ਹੈ ਜੀ। ਠੀਕ ਹੈ ਜੀ, ਫੁੱਲ ਨਵੀਂ ਕਾਰ ਹੈਗੀ।
ਤੇ
ਪ੍ਰਾਈਜ਼ ਬਾਈ ਸੰਦੀਪ ਉਹ ਦੇ ਦੀ ਬਾਈ ਜੀ।
ਗੱਡੀ ਮਿਲਣੀ ਆ ਵੀਰੇ ਦੋ ਲੱਖ ਪੈਂਤੀ ਹਜ਼ਾਰ ਦੀ, ਪੈਂਤੀ ਹਜ਼ਾਰ।
ਦੋ ਲੱਖ ਤੇ ਪੈਂਤੀ ਹਜ਼ਾਰ ਦੀ। ਇਹ ਤੋਂ ਮਹਿੰਗੀ ਆਪਣੇ ਕੋਲ ਕੋਈ ਕਾਰ ਵੀ ਨਹੀਂ ਹੈਗੀ ਨਾ ਬਾਈ। ਠੀਕ ਹੈ ਬਾਈ, ਸਸਤੇ ਕਰ।
ਨਹੀਂ ਇੱਕ ਹੈਗੀ ਆ, ਹੈਗੀ ਆ ਡੀਜ਼ਲ ਦੀ ਇੱਕ
ਠੀਕ ਹੈ ਬਾਈ। ਠੀਕ ਹੈ ਬਾਈ ਜੀ। ਬਾਕੀ ਬਾਈ ਸਕਰੀਨ ਤੇ ਨੰਬਰ ਹੈਗਾ ਬਾਈ ਜੀ, ਆ ਕੇ ਕਾਰਾਂ ਖਰੀਦੋਗੇ ਬਾਈ ਜੀ। ਤੇ ਅਗਲੀ ਇਹ ਆ ਗਈ ਬਾਈ ਜੀ ਸਵਿਫਟ।
ਡਿਜ਼ਾਇਰ।
ਠੀਕ ਹੈ ਜੀ।
ਇਹ L X L D I ਆ, ਚਾਰੇ ਵਿੰਡੋ ਪਾਵਰ ਨੇ, ਚਾਰੇ ਟਾਇਰ ਨਵੇਂ ਨੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਅਠਾਈ ਬਾਰਾਂ ਦੋ ਹਜ਼ਾਰ ਚੌਦਾਂ, ਪੰਦਰਾਂ ਦੇ ਨਵੇਂ ਸਾਲ ਤੇ ਨਿਕਲੀ ਹੋਈ ਹੈ।
ਚੌਦਾਂ। ਠੀਕ ਹੈ। ਠੀਕ ਹੈ ਬਾਈ ਜੀ।
ਠੀਕ ਆ, ਆਹ ਪੇਂਟ ਆਈ ਇਹਦਾ,
ਠੀਕ ਹੈ। ਲੈ ਮਿੱਤਰੋ, ਦੱਸ ਕੇ ਦਊਗਾ ਬਾਈ ਜਿਹੜੀ ਚੀਜ਼ ਹੋਈ। ਬੰਪਰ ਕੱਲਾ, ਬੋਨਟ ਕੱਲਾ ਪੇਂਟ ਹੈਗਾ।
ਸੌਰੀ ਬੋਨਟ ਪੇਂਟ ਆ ਵੀਰੇ।
ਇੰਜਨ ਗੇਅਰ ਦੀ ਬਾਈ?
ਇੰਜਨ ਗੇਅਰ ਦੀ ਗਾਰੰਟੀ ਆਪਣੀ ਵੀਰੇ, ਚਾਰੇ ਟਾਇਰ ਨਵੇਂ ਨੇ, ਸਭ ਕੁਝ ਓਕੇ ਆ ਬਾਈ।
ਠੀਕ ਹੈ। ਏਸੀ ਹੀਟਰ ਬਾਈ? ਠੀਕ ਹੈ, ਏਸੀ ਹੀਟਰ ਵੀ ਬਾਈ ਚੰਗਾ ਹੈਗਾ।
ਹੂੰ ਦੋ ਲੱਖ ਪੈਂਹਠ ਹਜ਼ਾਰ ਦੀ ਦੇਣੀ ਆ ਵੀਰੇ, ਪੈਂਹਠ ਹਜ਼ਾਰ।
ਤੇ ਡਿਮਾਂਡ ਰੁਪਏ ਇਹਦੀ? ਠੀਕ ਹੈ, ਦੋ ਲੱਖ ਤੇ ਪੈਂਹਠ ਹਜ਼ਾਰ ਦੀ।
ਇਹ ਆ ਗਈ ਵੀਰੇ ਦੋ ਹਜ਼ਾਰ ਗਿਆਰਾਂ petrol, bumper to bumper original ਆ।
ਠੀਕ ਹੈ, ਜੀ ਡੀ।
ਹਾਂ ਹਾਂਜੀ, ਇਹ ਜੀ ਮਾਡਲ ਆ, ਉਹ ਵੀ ਐਕਸ ਆਪਣਾ ਟੌਪ ਆ।
ਠੀਕ ਹੈ ਬਾਈ ਜੀ। ਠੀਕ ਹੈ ਬਾਈ, ਇਹ ਟੌਪ ਮਾਡਲ ਹੈ ਤੇ ਇਹ ਹੈਗੀ ਬਾਈ ਜੀ ਐਲ ਟੀ ਮਾਡਲ ਹੈ ਨਾ ਬਾਈ ਜੀ?
ਹਾਂਜੀ ਹਾਂ, ਵਿਚਲੜਾ ਮਾਡਲ ਆ ਗਿਆ ਜੀ ਇਹ।
ਠੀਕ ਹੈ ਬਾਈ ਜੀ, ਕੰਡੀਸ਼ਨ ਚੈੱਕ ਕਰ ਸਕਦੇ ਵੀ ਕਾਰ ਬਾਈ ਫੁੱਲ ਚੰਗੀ ਹੈਗੀ, ਸਾਫ ਹੈਗੀ।
ਨਵੀਆਂ ਕਾਰ ਜਮਾ ਜੀ, ਬੈਂਪਰ ਟੂ ਬੈਂਪਰ ਓਰੀਜਨਲ ਆ।
ਠੀਕ ਹੈ ਜੀ। ਸੀਟ ਕਵਰ ਵੀ ਬਾਈ ਚੰਗੇ ਪਏ ਨੇ ਨਾ ਬਾਈ, ਨਵੇਂ ਵਾਂਗੂ ਮਿੱਤਰੋ ਸੀਟ ਕਵਰ ਪਏ ਨੇਗੇ। ਤੇ ਇਹਦਾ ਪ੍ਰਾਈਸ ਰੂ ਵੀ ਸੰਦੀਪ?
ਇੱਕ ਲੱਖ ਸੱਤਰ ਹਜ਼ਾਰ ਦੀ,
ਠੀਕ ਹੈ ਜੀ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ।
ਸੱਤਰ ਹਜ਼ਾਰ ਦੀ ਬਈ।
ਬਾਕੀ ਕੰਡੀਸ਼ਨ ਤੁਹਾਨੂੰ ਚੰਗੀ ਮਿਲੂਗੀ ਬਾਈ ਜੀ। ਲੋਨ ਵਗੈਰਾ ਦੀ ਸੁਵਿਧਾ ਤਾਂ ਨਹੀਂ ਹੈਗੀ ਬਾਈ ਆਪਣੇ ਕੋਲ?
ਕਿਸੇ ਗੱਡੀ ਤੇ ਨਹੀਂ ਬਾਈ,
ਠੀਕ ਹੈ ਬਾਈ ਜੀ, ਆਪ ਕਰਵਾਉਣਾ ਕਰਵਾ ਸਕਦੇ ਹੋ ਬਾਈ ਜੀ।
ਉਹ ਆਪਦੀ ਇੱਛਾ ਗਈ,
ਠੀਕ ਹੈ ਬਾਈ ਜੀ। ਤੇ ਆਹ ਕਾਰ ਬਾਈ ਤੁਹਾਨੂੰ ਜਮਾ ਸਸਤੇ 'ਚ ਦੇ ਕੇ ਜਾਵਾਂਗੇ, ਆਹ ਰੇਟ ਤੁਹਾਨੂੰ ਮਿਲਣਾ ਵੀ ਨਹੀਂ ਕਿਤੋਂ ਨਾ ਬਾਈ।
ਕਿਤੇ ਨਹੀਂ ਮਿਲਣਾ ਬਾਈ, ਆਲਟੋ ਵੀ ਨਹੀਂ ਮਿਲਣੀ।
ਠੀਕ ਹੈ ਜੀ। ਲਓ ਮਿੱਤਰੋ, ਆਲਟੋ ਵੀ ਮਿਲਣੀ। ਇਹ ਹੈਗੀ ਆ ਰਿਟਜ ਕਾਰ ਆ ਨਾ ਬਾਈ?
ਹਾਂਜੀ ਬਾਈ, ਦੋ ਹਜ਼ਾਰ ਦਸ ਮਾਡਲ ਆ, ਗ੍ਰੀਨ ਸੀ ਐਨ ਜੀ ਆ, ਸੰਗਰੂਰ ਦੀ ਐਨ ਓ ਸੀ ਆ, ਦੋ ਟਾਇਰ ਨਵੇਂ ਨੇ, ਤਿੰਨ ਟਾਇਰ ਅੱਧੇ ਨੇ, ਏਸੀ ਹੀਟਰ ਸਭ ਕੁਝ ਚਾਲੂ ਆ।
ਠੀਕ ਆ ਬਾਈ, ਦੇਖ ਸਕਦੇ ਹੋ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਆ ਬੰਪਰ ਬਾਈ?
ਗੱਡੀ ਦੇ ਦਾਂਗੇ ਭਰਾ ਮੇਰਾ, ਆਹ ਰਵਿੰਗ ਨਾਲ ਉਤਾਰ ਕੇ ਦੇਊਂਗਾ, ਰਵਿੰਗ ਨਾਲ ਉਤਰਦਾ ਇਹ, ਇਹ ਕਰਵਾ ਕੇ ਦੇਊਂਗਾ।
ਠੀਕ ਹੈ।
ਦੇਖੋ ਹੱਥ ਮਾਰੇ ਹੋਏ ਨੇ ਆਪਾਂ ਨੀ।
ਠੀਕ ਹੈ। ਕਈ ਵੀਰਾਂ ਦੀ ਡਿਮਾਂਡ ਕਹਿਣਗੇ ਨਾ ਬਈ ਐਵੇਂ ਹੋਇਆ ਪੈਗਾ, ਇਹ ਸਾਫ਼ ਹੋ ਜਾਊਗਾ ਬਾਈ।
ਹਾਂ ਹਾਂ, ਇਹ ਤਾਰ ਕੇ ਦੇਊਂ ਵੀਰੇ, ਲਵੇ ਖੜ ਕੇ ਤਰਾ ਲਿਓ ਚਾਹੇ ਯਾਰ, ਕੋਈ ਦਿੱਕਤ ਨਹੀਂ।
ਠੀਕ ਆ ਬਾਈ ਜੀ।
ਠੀਕ ਹੈ ਨਾ। ਤੇ ਇਹ ਗੱਡੀ ਦੇ ਦਾਂਗੇ ਵੀਰੇ ਨੱਬੇ ਹਜ਼ਾਰ ਦੀ, ਅਠਾਸੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਵੀਰੇ ਪਚਾਸੀ ਹਜ਼ਾਰ ਦੀ।
ਤੇ ਇਹਦਾ ਪ੍ਰਾਈਸ ਰਹੂਗੀ ਓਨਲੀ ਸਿਰਫ? ਲੈ ਮਿੱਤਰੋ, ਸਿਰਫ ਪਚਾਸੀ ਹਜ਼ਾਰ ਰੁਪਏ ਦੀ।
ਹਾਂ, ਸ਼ੇਅਰ ਕਰਕੇ ਆਵੇ ਵੀਡੀਓ
ਦਿੱਲੀ ਕਈ ਵੀਰ ਕਹਿੰਦੇ ਨੇ ਕਿ ਵੀ ਦਿੱਲੀ ਤੋਂ ਵੀ ਕਬਾੜਾ ਚੱਕ ਲਿਆਉਂਗੇ ਬਈ, ਉਹ ਤੋਂ ਵੀ ਸਸਤੀਆਂ ਮਿਲਣੀਆਂ।
ਬਾਈ। ਉਹ ਗਰੰਟੀ ਆ, ਗੱਡੀ ਚੱਲਣ ਚਲਾਵੇ ਚ ਜਿਹਨੂੰ ਮਰਜ਼ੀ ਚੈੱਕ ਕਰਾ ਲਓ, ਪੈਸੇ ਫੇਰ ਦੇ ਦਿਓ, ਸਾਰੀ ਗੱਡੀ ਚੈੱਕ ਕਰਾ ਕੇ, ਕੋਈ ਐਕਸੀਡੈਂਟ ਹੋਵੇ, ਕੋਈ ਚਾਲ ਚਲਾਵੇ ਚ ਦਿੱਕਤ ਹੋਵੇ, ਕੋਈ ਏਸੀ, ਆਪਣੀ ਗਰੰਟੀ ਹੋਊਗੀ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ ਵੀ ਮਤਲਬ ਕਹਿ ਲਈਏ ਬਈ ਛੋਟੇ ਮਾਰਜਨ ਨਾਲ ਹੀ ਕੰਮ ਕਰ ਰਿਹਾ ਨਾ ਬਾਈ।
ਆਪਣਾ ਇਹਦੇ ਵਿੱਚ ਜਿਹੜੀ ਵੀਡੀਓ ਕਰਤਾ ਸ਼ੇਅਰ ਵਾਸਤੇ, ਇਹ 'ਚ ਮਾਰਜਨ ਨਹੀਂ ਰੱਖਿਆ, ਮਾਰਜਨ ਨਹੀਂ ਨੀਚੇ।
ਠੀਕ, ਇਹ ਚ ਮਾਰਜਨ ਹੀ ਨਹੀਂ ਹੈਗਾ। ਠੀਕ ਹੈ ਬਈ, ਇਹ ਚ ਮਾਰਜਨ ਨਹੀਂ ਹੈਗਾ ਬਾਈ। ਤੇ ਅਗਲੀ ਇਹ ਹੈਗੀ ਬਾਈ ਜੀ, ਕਹਿ ਲਈਏ ਆਪਾਂ ਭਾਗਾਂ ਵਾਲੇ ਵੀਰਾਂ ਵਾਸਤੇ ਨਾ ਬਾਈ।
ਦਸ ਮਾਡਲ ਆ, ਦਸ ਮਾਡਲ, ਤੇ ਵੀਰੇ ਕੇਸਰੀ ਵਾਲੀ ਇਹ ਲਾਸਟ ਨਵੀਂ, ਉਦੋਂ ਨਵੀਆਂ ਆਈਆਂ ਨੇ ਇਹ ਮਾਡਲ ਜਦੋਂ ਗੱਡੀਆਂ ਆਈਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਅਠਵੰਜਾ ਹਜ਼ਾਰ ਉਨਾਹਠ ਹਜ਼ਾਰ ਕੰਪਨੀ ਰਿਕਾਰਡ ਹੀ ਆ ਜਿੰਨਾ ਮੀਟਰ ਆ
ਠੀਕ ਹੈ ਜੀ। ਸ਼ੀਸ਼ੇ ਬਾਈ ਸਾਰੇ ਨਾਲ ਦੇ ਰਹਿਣਗੇ?
ਤਕਰੀਬਨ ਨਾਲ ਦੀ ਨੇ। ਹੋ ਸਕਦਾ ਖਰਚ, ਇੱਕ ਮਿੰਟ ਭਰਾਵਾ ਮੈਂ ਦੇਖਿਆ ਵੀ ਨਹੀਂ, ਨਾਲ ਦੇ ਨੇ ਵੀਰੇ ਸਾਰੇ
ਠੀਕ ਹੈ ਜੀ। ਲਓ ਮਿੱਤਰੋ, ਚੰਗੀ ਕਾਰ ਹੈਗੀ, ਦਿੱਲੀ ਨੰਬਰ ਦੀ ਆ, ਕੰਡੀਸ਼ਨ ਦੇਖ ਸਕਦੇ ਹੋ ਕਿ ਇਹ।
ਓਰੀਜਨਲ ਆ। ਤਕਰੀਬਨ ਪਿੱਛੋਂ ਥੋੜੀ ਜੀ ਡੱਗੀ ਦੇ ਉੱਪਰਲੇ ਪਾਸੋਂ ਇੰਨੀ ਇੱਕ ਗਿੱਠ ਥਾਂ ਪੇਂਟ ਆ, ਆਲ ਓਰੀਜਨਲ ਆ।
ਠੀਕ ਹੈ, ਉਹ ਵੀ ਨਹੀਂ ਵੈਸੇ ਦੀਂਦਾ ਹੈਗਾ ਬਾਈ, ਪਰ ਦੱਸ ਕੇ ਦੇਣ ਵਾਲਾ ਜ਼ਰੂਰੀ ਹੈ ਨਾ ਬਾਈ।
ਦੱਸਣੀ ਆ ਵੀਰੇ, ਦੱਸਣੀ ਆ ਵੀਰੇ, ਦੱਸਣੀ ਆ।
ਠੀਕ ਹੈ ਜੀ। ਇਹਦਾ ਪ੍ਰਾਈਸ ਬਾਈ?
ਇਹ ਦੇ ਦਾਂਗੇ ਵੀਰੇ ਇੱਕ ਲੱਖ ਪੈਂਤੀ ਹਜ਼ਾਰ, ਤੀਹ ਦੀ ਦੇ ਦਾਂਗੇ ਯਾਰ ਨੈਟ ਬਸ
ਠੀਕ ਹੈ। ਲਓ ਮਿੱਤਰੋ, ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਦੀ।
ਤੀਹ ਹਜ਼ਾਰ ਦੀ।
ਤੇ ਹੋਰ ਵੀ ਕਾਰਾਂ ਆਉਂਦੀ ਨੇ ਬਾਈ ਆਪਣੇ ਕੋਲੇ?
ਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਹਾਂ ਬਾਈ, ਕਾਰਾਂ ਦਾ ਤਕਰੀਬਨ ਆਪਣਾ ਬਾਬੇ ਦੀ ਮਿਹਰ ਆ, ਠੀਕ ਹੈ ਨਾ।
ਠੀਕ ਠੀਕ ਆ ਬਾਈ ਜੀ। ਤੇ ਮੋਬਾਈਲ ਨੰਬਰ ਹੋ ਬਾਈ ਜੀ ਆਪਣਾ?
ਅਠਾਨਵੇਂ ਸੱਤ ਅਠਾਸੀ ਪੈਂਤੀ ਇੱਕ ਅਠਾਸੀ।
ਠੀਕ ਹੈ ਜੀ। ਠੀਕ ਆ ਬਾਈ। ਠੀਕ ਆ ਬਾਈ ਸੰਦੀਪ, ਗੱਲ ਕਰਕੇ ਬਹੁਤ ਵਧੀਆ ਲੱਗਿਆ ਬਾਈ ਜੀ।
ਠੀਕ ਹੈ ਨਾ। ਠੀਕ ਆ ਬਾਈ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ,
ਚਲੋ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।